ਧਰਮ ਤੁਹਾਡੇ ਲਈ ਸਿਰਫ ਆਸਥਾ ਹੈ, ਤੁਹਾਡੀ ਆਸਥਾ। ਇਸ ਦਾ ਬਾਕੀਆਂ ਨੂੰ ਕੀ ਲਾਭ? ਬਾਕੀਆਂ ਨੇ ਤਾਂ ਤੁਹਾਡਾ ਵਤੀਰਾ ਦੇਖਣਾ ਹੈ, ਤੁਸੀਂ ਉਹਨਾਂ ਨਾਲ ਕਿਸ ਤਰ੍ਹਾਂ ਪੇਸ਼ ਆਉਂਦੇ ਹੋ, ਕਿਸ ਤਰ੍ਹਾਂ ਆਪਣੀ ਭਾਸ਼ਾ ਦੀ ਵਰਤੋਂ ਕਰਦੇ ਹੋ, ਤਲਖੀ ਭਰੇ ਲਹਿਜੇ ਵਿੱਚ ਤੁਸੀਂ ਉਹਨਾਂ ਨਾਲ ਕਿਵੇਂ ਗੱਲ ਕਰਦੇ ਹੋ, ਮੁਸ਼ਕਲ ਭਰੇ ਹਾਲਾਤ ਵਿੱਚ ਤੁਸੀਂ ਆਪਣੀ ਭਾਸ਼ਾ ਦੀ ਮਰਿਆਦਾ ਕਾਇਮ ਰੱਖਦੇ ਹੋ ਜਾਂ ਭੁੱਲ ਜਾਂਦੇ ਹੋ। ਤੁਹਾਡਾ ਵਤੀਰਾ ਹੀ ਤੁਹਾਡਾ ਧਰਮ ਹੋਣਾ ਚਾਹੀਦਾ ਹੈ। ਤੁਹਾਨੂੰ ਆਪਣੇ ਵਤੀਰੇ ਵੱਲ ਧਿਆਨ ਦੇਣਾ ਚਾਹੀਦਾ ਹੈ। ਵਤੀਰਾ ਸਮਾਜ ਪੈਦਾ ਕਰਦਾ ਹੈ। ਚੰਗੇ ਵਤੀਰੇ ਤੋਂ ਚੰਗਾ ਸਮਾਜ ਬਣਦਾ ਹੈ। ਚੰਗੇ ਸਮਾਜ ਦੀ ਨਿਸ਼ਾਨੀ ਉਸ ਸਮਾਜ ਦੇ ਇਨਸਾਨਾਂ ਦੇ ਵਤੀਰੇ ਤੋਂ ਹੈ। ਚੰਗੇ ਵਤੀਰੇ ਵਾਲੇ ਲੋਕ ਚੰਗੇ ਮੰਨੇ ਜਾਂਦੇ ਨੇ। ਵਤੀਰਾ ਸਿਰਫ ਇੱਕ ਦੂਜੇ ਨਾਲ ਗੱਲਬਾਤ ਕਰਨ, ਬੋਲਚਾਲ, ਮਿਲਣ ਵਰਤਨ ਵਿੱਚ ਨਹੀਂ, ਸਗੋਂ ਉਹਨਾਂ ਨਾਲ ਤੁਸੀਂ ਕਿੰਨੀ ਇਮਾਨਦਾਰੀ ਨਾਲ ਪੇਸ਼ ਆਉਂਦੇ ਹੋ, ਤੁਸੀਂ ਕਿੰਨੇ ਵਫਾਦਾਰ ਰਹਿੰਦੇ ਹੋ, ਤੁਸੀਂ ਆਪਣੀ ਗੱਲ ਕਿਵੇਂ ਨਿਭਾਉਂਦੇ ਹੋ, ਤੁਸੀਂ ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ ਸੋਚਦੇ ਹੋ ਜਾਂ ਨਹੀਂ, ਤੁਸੀਂ ਕੋਈ ਵੀ ਸੌਦਾ ਕਰਨ ਤੋਂ ਪਹਿਲਾਂ ਸੋਚ ਵਿਚਾਰ ਕਰਦੇ ਹੋ ਜਾਂ ਨਹੀਂ। ਜੇ ਤੁਸੀਂ ਆਪਣੇ ਸ਼ਬਦਾਂ ਤੋਂ ਪਿੱਛੇ ਪਰਤਦੇ ਹੋ ਤਾਂ ਤੁਸੀਂ ਇੱਕ ਚੰਗੇ ਵਪਾਰੀ ਨਹੀਂ ਹੋ, ਇੱਕ ਚੰਗੇ ਬਿਜ਼ਨਸਮੈਨ ਨਹੀਂ ਹੋ। ਤੁਸੀਂ ਕੋਈ ਵੀ ਫੈਸਲਾ ਕਰਨ ਤੋਂ ਪਹਿਲਾਂ ਉਸ ਦੇ ਨਫੇ ਨੁਕਸਾਨ ਬਾਰੇ ਸੋਚੋ, ਫਿਰ ਉਸ ਫੈਸਲੇ ਜਿਹੜਾ ਤੁਸੀਂ ਲਿਆ ਹੈ ਉਹਦੇ ਲਈ ਜ਼ਿੰਮੇਵਾਰ ਬਣੋ, ਉਸ ਫੈਸਲੇ 'ਤੇ ਖੜ੍ਹੇ ਰਹੋ, ਕਿਉਂਕਿ ਤੁਹਾਡੇ ਉਸ ਫੈਸਲੇ ਨਾਲ ਕਈ ਹੋਰਾਂ ਦੇ ਫੈਸਲੇ ਵੀ ਜੁੜੇ ਹੁੰਦੇ ਹਨ। ਇਹ ਵਪਾਰ ਵਰਗੀ ਗੱਲ ਬੜੀ ਸੰਘਣੀ ਜਿਹੀ ਦੁਨੀਆ ਦੀ ਗੱਲ ਹੈ। ਇਸ ਵਿੱਚ ਬਹੁਤ ਸਾਰੀਆਂ ਤੰਦਾਂ ਜੁੜੀਆਂ ਹੁੰਦੀਆਂ ਨੇ। ਸਾਰੇ ਲੋਕ ਇੱਕ ਦੂਜੇ 'ਤੇ ਨਿਰਭਰ ਹੁੰਦੇ ਨੇ। ਕੀਤੇ ਹੋਏ ਵਾਅਦੇ ਤੋਂ ਪਿੱਛੇ ਪਰਤਣਾ ਚੰਗੀ ਗੱਲ ਨਹੀਂ, ਪਰ ਸੋਚ ਵਿਚਾਰ ਕੇ ਫੈਸਲਾ ਕਰਨਾ ਚੰਗੀ ਗੱਲ ਹੈ। ਇਮਾਨਦਾਰੀ ਹੈ, ਦਿਆਨਤਦਾਰੀ ਹੈ। ਆਪਣੇ ਫੈਸਲੇ 'ਤੇ ਖੜ੍ਹੇ ਰਹਿਣਾ, ਉਸ ਨੂੰ ਠੀਕ ਢੰਗ ਨਾਲ ਭੁਗਤਾਉਣਾ ਹੀ ਅਸਲ ਵਿੱਚ ਤੁਹਾਡੇ ਕਿਰਦਾਰ ਦੀ ਨਿਸ਼ਾਨੀ ਹੈ। ਤੁਸੀਂ ਕਿੰਨੇ ਪੇਸ਼ੇਵਰ ਹੋ, ਕਿੰਨੇ ਪ੍ਰੋਫੈਸ਼ਨਲ ਹੋ, ਕਿੰਨਾ ਵਧੀਆ ਕੰਮ ਕਰ ਸਕਦੇ ਹੋ, ਕਿੰਨਾ ਵਧੀਆ ਸੋਚ ਸਕਦੇ ਹੋ, ਤੁਹਾਡਾ ਅਨੁਭਵ ਕਿਹੋ ਜਿਹਾ ਹੈ, ਤੁਸੀਂ ਆਪਣੇ ਅਨੁਭਵ ਦੀ ਕਿਵੇਂ ਵਰਤੋਂ ਕਰਦੇ ਹੋ, ਕੀ ਤੁਸੀਂ ਉਸ ਤੋਂ ਸਿੱਖਦੇ ਹੋ ਜਾਂ ਨਹੀਂ ਸਿੱਖਦੇ ਹੋ, ਇਹ ਸਾਰੀਆਂ ਗੱਲਾਂ ਤੁਹਾਡੇ ਵਤੀਰੇ ਤੋਂ ਜ਼ਾਹਰ ਹੁੰਦੀਆਂ ਨੇ ਅਤੇ ਤੁਹਾਡਾ ਵਤੀਰਾ ਹੀ ਉਸ ਸਮਾਜ ਦਾ ਨਿਰਮਾਣ ਕਰਦਾ ਹੈ ਜਿਸ ਸਮਾਜ ਨੂੰ ਚੰਗਾ ਜਾਂ ਮਾੜਾ ਆਖਿਆ ਜਾ ਸਕਦਾ ਹੈ। ਜੇਕਰ ਤੁਹਾਡਾ ਧਰਮ ਤੁਹਾਨੂੰ ਤੁਹਾਡਾ ਵਤੀਰਾ ਨਹੀਂ ਸਿਖਾਉਂਦਾ, ਜੇਕਰ ਤੁਹਾਡੇ ਧਰਮ 'ਚੋਂ ਤੁਹਾਡਾ ਵਤੀਰਾ ਪੈਦਾ ਨਹੀਂ ਹੁੰਦਾ, ਜੇ ਤੁਹਾਡਾ ਧਰਮ ਤੁਹਾਡੇ ਵਤੀਰੇ ਨੂੰ ਪ੍ਰਭਾਵਿਤ ਨਹੀਂ ਕਰਦਾ, ਜੇ ਤੁਹਾਡਾ ਧਰਮ ਤੁਹਾਡੇ ਵਤੀਰੇ ਨੂੰ ਵਿਕਸਿਤ ਕਰਨ ਵਿੱਚ ਤੁਹਾਡੀ ਮਦਦ ਨਹੀਂ ਕਰਦਾ, ਤਾਂ ਅਜਿਹੇ ਧਰਮ, ਅਜਿਹੇ ਕਰਮ, ਅਜਿਹੇ ਨਾਮ ਜਪਣ, ਅਜਿਹੇ ਪਾਠ ਕਰਨ, ਅਜਿਹੀ ਪੂਜਾ ਪਾਠ ਦਾ ਕੋਈ ਲਾਭ ਨਹੀਂ। ਸੱਚਮੁੱਚ ਇਸ ਦਾ ਕੋਈ ਲਾਭ ਨਹੀਂ। ਉਹ ਧਰਮ ਸਿਰਫ ਵਿਖਾਵੇ ਮਾਤਰ ਹੈ, ਪਖੰਡ ਹੈ, ਅਡੰਬਰ ਹੈ, ਲੋਕਾਂ ਨੂੰ ਮੂਰਖ ਬਣਾਉਣ ਦਾ ਇੱਕ ਤਰੀਕਾ ਹੈ। ਤੁਸੀਂ ਬਾਹਰੋਂ ਕੁਝ ਹੋਰ ਦਿਖਾਈ ਦਿੰਦੇ ਹੋ, ਅੰਦਰੋਂ ਕੁਝ ਹੋਰ ਦਿਖਾਈ ਦਿੰਦੇ ਹੋ। ਤੁਹਾਡਾ ਕਿਰਦਾਰ ਤੁਹਾਡੀ ਪਛਾਣ ਨਹੀਂ ਹੈ, ਤੁਹਾਡੀ ਪਛਾਣ ਕੁਝ ਹੋਰ ਹੈ। ਇਸ ਲਈ ਇਹੋ ਜਿਹੇ ਧਰਮ, ਇਹੋ ਜਿਹੇ ਆਡੰਬਰ ਤੋਂ ਬਚਣਾ ਹੀ ਚੰਗੀ ਗੱਲ ਹੈ। ਧੰਨਵਾਦ।